ਉਹਨੂੰ ਕਹੀ ਵੀਡੀਓ ਪਾ ਦੇ, ਤੈਨੂੰ ਵੀਡੀਓ ਪਾਉਣਾ ਸਕੂਟਰੀ ਵਾਲੀ।
ਇਹ ਹੀ ਲਾਡੀ ਵਾਲਾ ਸਪਲੈਂਡਰ ਓਏ ਰਾਣੇ, ਇਹ ਹੀ ਲਾਡੀ ਵਾਲਾ ਸਪਲੈਂਡਰ, ਇਹ ਹੀ ਲਾਡੀ ਵਾਲਾ ਸਪਲੈਂਡਰ। ਹੋਰ ਕਿਤੇ ਲਾਇਆ ਨਹੀਂ ਉਹਨੇ ਕਾ ਅਗਲਾ ਆ ਨਹੀਂ। ਸਪਲੈਂਡਰ ਇੱਕ ਹੈ ਵੀ ਇਹ ਹੋਰ ਨਹੀਂ, CD 100 ਆ, ਇਹ ਵੀ ਹੋਰ ਆ, ਇਹ ਵੀ ਸਪਲੈਂਡਰ ਹੋਰ ਆ। ਲਾਡੀ ਵਾਲਾ ਹੋਈ ਆ, ਲਾਡੀ ਵਾਲਾ ਹੋਈ ਆ। ਇਹ ਨਵਾਂ ਸਪਲੈਂਡਰ ਹੈ ਲਾਡੀ ਵਾਲਾ। ਇਹ ਅੰਦਰ ਤੱਕ ਰੇਲ ਚੜ ਗਈ ਇਹਦੇ।
ਉਹਨੂੰ ਕਹੀ ਵੀਡੀਓ ਪਾ ਦੇ, ਤੈਨੂੰ ਵੀਡੀਓ ਪਾਉਣਾ ਸਕੂਟਰੀ ਵਾਲੀ।
ਇਹ ਹੀ ਲਾਡੀ ਵਾਲਾ ਸਪਲੈਂਡਰ ਓਏ ਰਾਣੇ, ਇਹ ਹੀ ਲਾਡੀ ਵਾਲਾ ਸਪਲੈਂਡਰ, ਇਹ ਹੀ ਲਾਡੀ ਵਾਲਾ ਸਪਲੈਂਡਰ। ਹੋਰ ਕਿਤੇ ਲਾਇਆ ਨਹੀਂ ਉਹਨੇ ਕਾ ਅਗਲਾ ਆ ਨਹੀਂ। ਸਪਲੈਂਡਰ ਇੱਕ ਹੈ ਵੀ ਇਹ ਹੋਰ ਨਹੀਂ, CD 100 ਆ, ਇਹ ਵੀ ਹੋਰ ਆ, ਇਹ ਵੀ ਸਪਲੈਂਡਰ ਹੋਰ ਆ। ਲਾਡੀ ਵਾਲਾ ਹੋਈ ਆ, ਲਾਡੀ ਵਾਲਾ ਹੋਈ ਆ। ਇਹ ਨਵਾਂ ਸਪਲੈਂਡਰ ਹੈ ਲਾਡੀ ਵਾਲਾ। ਇਹ ਅੰਦਰ ਤੱਕ ਰੇਲ ਚੜ ਗਈ ਇਹਦੇ।
ਉਹਨੂੰ ਕਹੀ ਵੀਡੀਓ ਪਾ ਦੇ, ਤੈਨੂੰ ਵੀਡੀਓ ਪਾਉਣਾ ਸਕੂਟਰੀ ਵਾਲੀ।
ਇਹ ਹੀ ਲਾਡੀ ਵਾਲਾ ਸਪਲੈਂਡਰ ਓਏ ਰਾਣੇ, ਇਹ ਹੀ ਲਾਡੀ ਵਾਲਾ ਸਪਲੈਂਡਰ, ਇਹ ਹੀ ਲਾਡੀ ਵਾਲਾ ਸਪਲੈਂਡਰ। ਹੋਰ ਕਿਤੇ ਲਾਇਆ ਨਹੀਂ ਉਹਨੇ ਕਾ ਅਗਲਾ ਆ ਨਹੀਂ। ਸਪਲੈਂਡਰ ਇੱਕ ਹੈ ਵੀ ਇਹ ਹੋਰ ਨਹੀਂ, CD 100 ਆ, ਇਹ ਵੀ ਹੋਰ ਆ, ਇਹ ਵੀ ਸਪਲੈਂਡਰ ਹੋਰ ਆ। ਲਾਡੀ ਵਾਲਾ ਹੋਈ ਆ, ਲਾਡੀ ਵਾਲਾ ਹੋਈ ਆ। ਇਹ ਨਵਾਂ ਸਪਲੈਂਡਰ ਹੈ ਲਾਡੀ ਵਾਲਾ। ਇਹ ਅੰਦਰ ਤੱਕ ਰੇਲ ਚੜ ਗਈ ਇਹਦੇ।